ਦੱਸ ਦਈਏ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਮਾਣਾ ਦੇ ਮੁਹੱਲਾ ਇਮਾਮਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੀਆਂ ਦਿੱਤੀਆਂ ਹੋਈਆਂ ਪਾਲਿਸੀਆਂ ਦਾ ਇਹ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਕਿ ਆਯੁਸ਼ਮਾਨ ਕਾਰਡ, ਕਿਸਾਨ ਸਮਰਿੱਧੀ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਤੋਂ ਇਲਾਵਾ ਹੋਰ ਵੀ ਕਈ ਸਕੀਮਾਂ ਦੇ ਕੈਂਪ ਲਗਾਏ ਗਏ, ਜਿਸ ਵਿੱਚ ਕਿ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਆਖਿਆ ਕਿ ਅੱਜ ਇਮਾਮਗੜ੍ਹ ਮੁਹੱਲੇ ਦੇ ਵਿੱਚ ਇਸ ਕੈਂਪ ਦਾ ਆਯੋਜਨ ਕਰਵਾਇਆ ਗਿਆ ਸੀ ਅਤੇ ਉਹਨਾਂ ਆਖਿਆ ਕਿ ਪੰਜਾਬ ਦੇ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਇਹ ਕੈਂਪ ਲਗਾਏ ਜਾਣਗੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਕੇਂਦਰ ਸਰਕਾਰ ਦੇ ਵੱਲੋਂ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਦੇ ਲਈ ਵੱਖ-ਵੱਖ ਯੋਜਨਾਵਾਂ ਅਤੇ ਪਾਲਿਸੀਆਂ ਬਿਲਕੁਲ ਮੁਫਤ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ।
ਅੱਜ ਬੀਜੇਪੀ ਦੀ ਤਰਫੋਂ ਮੁਹੰਮਦ ਮੁਹੱਲਾ ਇਮਾਮਗੜ੍ਹ 'ਚ ਸ੍ਰੀ ਵਾਲਮੀਕੀ ਮੰਦਿਰ 'ਚ ਇੱਕ ਕੈਂਪ ਲਾਇਆ ਜਾ ਰਿਹਾ ਹੈ, ਜਿਸ 'ਚ ਨੌ ਸਕੀਮਾਂ ਨੇ: ਆਯੁਸ਼ਮਾਨ ਕਾਰਡ, ਕਿਸਾਨ ਸਨਮਾਨ ਨਿਧੀ, ਆਵਾਸ ਯੋਜਨਾ, ਈ ਸ਼ਰਮ ਕਾਰਡ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ, ਪੈਨਸ਼ਨਾਂ, ਵਿਧ- ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਪ੍ਰਧਾਨ ਮੰਤਰੀ ਸੂਰਿਆ ਘਰ ਤੇ ਟੂਲ ਐਂਡ ਵੰਡ ਕਿੱਟ, ਇਹ ਦੇ ਕਾਰਡ ਭਰੇ ਜਾ ਰਹੇ ਨੇ ਤੇ ਸਮਾਜ ਦੇ ਨਿਚਲੇ ਤੋਂ ਨਿਚਲੇ ਹਰ ਵਰਗ ਤੱਕ ਸਰਕਾਰ ਦੀਆਂ, ਸੈਂਟਰ ਗਵਰਨਮੈਂਟ ਦੀਆਂ ਪਾਲਿਸੀਆਂ ਜੋ ਪਹੁੰਚਣ, ਇਹ ਸਾਡਾ ਉਪਰਾਲਾ ਹੈ। ਤੇ ਸਾਡੀ IT wing the team ਇੱਥੇ ਆਈ ਹੋਈ ਹੈ, ਉਹ ਸਭ ਦੇ ਕਾਰਡ ਬਣਾ ਰਹੀ ਹੈ। ਬਸ ਇਹ, ਧੰਨਵਾਦ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਸਾਡੀ ਜਿਹੜੀ ਸੈਂਟਰ ਸਰਕਾਰ ਵੱਲੋਂ ਲਾਭਪਾਤਰੀਆਂ ਲਈ ਸਕੀਮਾਂ ਨੇ, ਉਹਦੇ ਤਹਿਤ ਅੱਜ ਸਮਾਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਕੈਂਪ ਇਮਾਮਗੜ੍ਹ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡੇ ਵੱਖ-ਵੱਖ ਸਾਡੇ ਅ, ਲੋਕ ਨੇ ਜਿਹੜੇ ਉਹ ਉਰੇ ਆ ਕੇ ਇਸ ਕੈਂਪ ਦਾ ਲਾਭ ਲੈ ਰਹੇ ਨੇ ਔਰ ਆਸ ਕਰਦੇ ਹਾਂ ਵੀ ਇਹ ਸਾਡਾ ਕੈਂਪ ਹੈ ਬਹੁਤ ਸਕਸੈਸਫੁਲ ਰਹੇਗਾ ਔਰ ਐਵੇਂ ਹੀ ਭਾਰਤੀ ਜਨਤਾ ਪਾਰਟੀ ਲੋਕਾਂ ਦੀ ਸੇਵਾ ਕਰਦੀ ਰਹੇਗੀ।
ਮੈਂ ਤਹਿਤ ਅੱਜ ਆਯੁਸ਼ਮਾਨ ਕਾਰਡ ਇੱਥੇ ਬਣਾਏ ਜਾ ਰਹੇ ਹਨ, ਕੀ ਕਹਿਣਾ ਚਾਹੁੰਦੇ?
ਪਿਛਲੀ ਵੀਹ ਤਰੀਕ ਤੋਂ ਲੈ ਕੇ ਅੱਜ ਮਨੋਜ ਜੀ, ਅੱਜ ਪਿਛਲੀ ਵੀਹ ਤਰੀਕ ਤੋਂ ਲੈ ਕੇ ਪੂਰੇ ਪੰਜਾਬ 'ਚ ਸਾਰੇ ਜਿੰਨੇ ਵੀ ਸਾਡੇ ਪਿੰਡ ਨੇ, ਉਹਨਾਂ 'ਚ ਅਸੀਂ ਖਾਸ ਕਰਕੇ ਪਿੰਡਾਂ 'ਚ, ਸ਼ਹਿਰਾਂ 'ਚ ਵੀ ਜਿਹੜੇ ਸਾਡੇ ਵਾਰਡ ਬਣਦੇ ਨੇ, ਉੱਥੇ ਨੌ ਸਕੀਮਾਂ ਨੇ ਸਰਕਾਰ ਦੀਆਂ, ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦਾ ਮੌਕੇ ਤੇ ਹੀ ਆਨਲਾਈਨ ਜਿਹੜਾ ਅਸੀਂ ਇਹ ਉਹਨਾਂ ਦੇ ਕੰਮ ਕਰਵਾ ਰਹੇ ਹਾਂ, ਕਿਉਂਕਿ ਪਿੱਛੇ ਪੰਜਾਬ ਸਰਕਾਰ ਨੇ ਕੈਂਪ ਲਾਏ ਸੀ, ਉਹਨਾਂ ਨੇ ਕੁਝ ਭਰੇ ਨੇ, ਕੁਝ ਕਰਵਾਏ ਨੇ, ਕੋਈ ਅੱਧ ਵਿਚਾਲੇ ਜੇ ਲੋਕ ਵਿਚਾਰੇ ਤੜਫ ਰਹੇ ਸੀ। ਲੋਕਾਂ ਦਾ ਬਹੁਤ ਸਾਡੇ ਕੋਲੇ ਮੰਗ ਸੀ ਵੀ ਸਾਡੇ ਜ- ਜਿਹੜੇ ਕੈਂਪ ਨੇ ਲਾਏ ਜਾਣ, ਜਿਹੜੇ ਸ- ਕੇਂਦਰ ਦੀਆਂ ਜ- ਸਕੀਮਾਂ ਨੇ ਸਾਡੀਆਂ ਸਾਨੂੰ ਦਵਾਈਆਂ ਜਾਣ। ਸੋ ਭਾਰਤੀ ਜਨਤਾ ਪਾਰਟੀ ਨੇ ਪੰਜਾਬ 'ਚ ਇਹ ਜਿਹੜਾ ਕੰਮ ਸ਼ੁਰੂ ਕੀਤਾ, ਪੂਰੇ ਪਟਿਆਲੇ ਜ਼ਿਲ੍ਹੇ 'ਚ ਇੱਕ ਸਮਾਣੇ ਨੂੰ ਚੁਣਿਆ। ਹੁਣ ਪਹਿਲੀ ਵਾਰ ਪਹਿਲਾਂ ਸਮਾਣੇ ਤੋਂ ਸਟਾਰਟ ਕੀਤਾ, ਫਿਰ ਉਹ ਤੋਂ ਬਾਅਦ ਬਾਕੀ ਜਿਹੜੇ ਨੇ ਹਲਕੇ ਉਹ 'ਚ ਵੀ ਕਰਾਂਗੇ। ਇਹ ਜਿਹੜੀਆਂ ਸਕੀਮਾਂ ਨੇ ਤੁਹਾਨੂੰ ਸਾਹਮਣੇ ਹੀ ਆ ਵੀ ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਲੈਣਾ, ਮੌਕੇ ਤੇ ਆਨਲਾਈਨ ਇਹਨਾਂ ਦਾ ਕੰਮ ਕਰਨਾ। ਜਿੰਨੀਆਂ ਵੀ ਕੇਂਦਰ ਵੱਲੋਂ ਜਿਹੜੀਆਂ ਭਲਾਈ ਦੀਆਂ ਸਕੀਮਾਂ ਚੱਲ ਰਹੀਆਂ ਨੇ, ਉਹ ਅਸੀਂ ਇੱਥੇ ਲਾਗੂ ਕਰ ਰਹੇ ਹਾਂ। ਇੱਥੇ ਮੌਕੇ ਤੇ ਮੌਕੇ ਇਹਨਾਂ ਦਾ ਮਸਲੇ ਹੱਲ ਕਰ ਰਹੇ ਹਾਂ।
ਉਪਰਾਲਾ ਕੀਤਾ
ਸੋ ਮੈਂ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਬਹੁਤ ਧੰਨਵਾਦ ਕਰਦਾ, ਸਮਾਣਾ ਯੂਨਿਟ ਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮਹੱਲਾ ਇਮਾਮਗੜ੍ਹ ਵਿਖੇ ਇਹ ਕੈਂਪ ਲਾਇਆ ਗਿਆ ਲੋਕਾਂ ਨੂੰ ਸਹੂਲਤ ਦੇਣ ਲਈ, ਜਿਸ ਵਿੱਚ ਸ਼ਰਮ ਕਾਰਡ ਬਣਾਇਆ ਜਾ ਰਿਹਾ ਹੈ, ਆਯੁਸ਼ਮਾਨ ਕਾਰਡ ਬਣਾਏ ਜਾ ਰਹੇ ਹਨ, ਸ਼ਹਿਰੀ ਆਵਾਸ ਯੋਜਨਾ ਦੇ ਸੰਬੰਧ ਵਿੱਚ ਫਾਰਮ ਭਰੇ ਜਾ ਜਾ ਰਹੇ ਹਨ, ਜਿਨ੍ਹਾਂ ਨੂੰ ਮੌਕੇ ਤੇ ਹੀ ਤਿਆਰ ਕਰਕੇ ਆਯੁਸ਼ਮਾਨ ਕਾਰਡ ਦਿੱਤੇ ਜਾ ਰਹੇ ਹਨ। ਸੋ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮੁੱਖ ਬੁਲਾਰੇ ਸਾਡੇ ਪ੍ਰਧਾਨ ਜੀ ਆਏ ਨੇ, ਖੇੜਕੀ ਸਾਹਿਬ ਆਏ ਨੇ, ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।